ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਹਰ ਮਨ ਤਨ ਵਸਿਆ ਸੋਈ ਜਦ ਕਾਰ ਕਰੇ ਸਭ ਕੋਈ ਗੁਰੂ ਕੀ ਕੀਮਤ ਕਹੀ ਨ ਜਾਏ ਹਰ ਮਨ ਤਨ ਵਸਿਆ ਸੋਈ ਜੈਦ ਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆ ਕੀ ਕੀਮਤ ਕਹੀ ਨਾ ਜਾਏ ਹਉ ਕੁਰਬਾਨ ਜਾਈ ਤੇਰੇ ਨਾਮੈ ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਸਵਾਮੀ ਮੇਰਾ ਸੰਤਾਂ ਪਰਵਾਸ ਤੇਰਾ ਨਾਨਕ ਪ੍ਰਵਸਰਣਾਈ ਮੁਕਿੰਨਦਕ ਕਾਛਾਈ ਤੂੰ ਪਾਰੋ ਸਵਾਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਇ ਮੁਖ ਨਿੰਦਕ ਕੈ ਛਾਈ